ਧੋ ਕੇ ਹੰਭ ਗਈ, ਦੁਬਾਰੇ ਦੁਬਾਰੇ ਧੋਤਾ ਕੱਪੜਾ, ਤੇ ਮੈਂ ਆਪਣੇ ਮੂੰਹ ਦੇ ਨਾਲ ਉਹਨੂੰ ਚੱਖ ਲਿਆ ਤੇ ਮੇਰੇ ਅੰਦਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦਾ ਵਾਸਾ ਪ੍ਰਗਟ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਹ ਜਦੋਂ ਧੋਬਣ ਨੇ ਸਾਰੀ ਕਥਾ ਦੱਸੀ ਤੇ ਰਾਜਾ ਨਾਗਰਮੱਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਪਾਸ਼ਕ ਹੋ ਗਿਆ। ਆਓ ਅਗਲੇ ਸ਼ਬਦ ਸ਼ਬਦ ਕਰੀਏ ਜੀ।
ਤੂੰ ਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਜਲ ਤਰੰਗ ਜੈਸਾ। ਕਨਕ ਕਟਕ ਜਲ ਤਰੰਗ ਜੈਸਾ। ਮੋਹੀ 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 ਤੋਹੀ, ਤੋਹੀ ਮੋਹੀ ਮੋਹੀ ਤੋਹੀ। ਅੰਤਰ ਕੈਸਾ, ਅੰਤਰ ਕੈਸਾ, ਜੀ ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ।
ਦਾ ਅੰਮ੍ਰਿਤ ਛਕਣ ਵਾਸਤੇ ਆਉਂਦੇ ਹਨ ਤੇ ਕਹਿੰਦੇ ਨੇ ਕਤਾਰ ਦੇ ਵਿੱਚ ਜੋਗੀਆਂ ਦਾ ਮੁਖੀ ਗੋਰਖਨਾਥ, ਜੋਗੀਆਂ ਦਾ ਮੁਖੀ ਗੋਰਖਨਾਥ, ਉਹ ਵੀ ਕਤਾਰ ਦੇ ਵਿੱਚ ਲੱਗਾ ਹੈ ਸਤਿਗੁਰੂ ਮਹਾਰਾਜ ਜੀ ਦੀ ਮਹਿਮਾ ਸੁਣ ਕੇ। ਤੇ ਜਦੋਂ ਉਹਦੀ ਵਾਰੀ ਆਈ ਨੰਬਰ ਸਰ ਵਾਰੀ ਮੁਤਾਬਕ, ਤੇ ਉਹਨੇ ਵੀ ਮਨ ਵਿੱਚ ਘਿਰਨਾ ਕਰ ਲਿਆ। ਜਿਹੜਾ ਅਭਿਮਾਨੀ ਹੁੰਦਾ ਆ, ਵੱਡਾ ਬੰਦਾ ਹੁੰਦਾ ਆ ਜਾਂ ਮੁਖੀ ਹੁੰਦਾ ਆ ਕਿਸੇ ਵੀ ਧਰਮ ਦਾ, ਉਹਦੇ ਅੰਦਰ ਅਭਿਮਾਨ ਐਟੋਮੈਟਿਕ ਪ੍ਰਗਟ ਹੋ ਜਾਂਦਾ ਵੀ ਮੈਂ ਮੁਖੀ ਹਾਂ, ਮੈਂ ਮਹਾਨ ਹਾਂ, ਬਈ ਇਹ ਗੱਲ ਮੈਨੂੰ ਸੋਭਦੀ ਨਹੀਂ ਹੈ, ਇਸ ਜਗ੍ਹਾ ਆਉਣਾ ਮੇਰਾ ਚੰਗਾ ਨਹੀਂ ਹੈ, ਮੈਨੂੰ ਗਰੀਬ ਲੋਕਾਂ ਦੇ ਵਿੱਚ ਬਹਿਣਾ ਮੇਰਾ ਚੰਗਾ ਨਹੀਂ ਹੈ ਮੈਨੂੰ ਲੱਗਦਾ, ਤੇ ਮੈਂ ਬਹੁਤ ਵੱਡਾ ਮੁਖੀ ਹਾਂ। ਤੇ ਉਹਨੇ ਆਪਣੀ ਜੋਗੀਆਂ ਦੇ ਮੁਖੀ ਨੇ ਆਪਣੀ ਮੁਖਤਾ ਨੂੰ ਮੁੱਖ ਰੱਖ ਕੇ ਤੇ ਮਨ ਵਿੱਚ ਘਿਰਨਾ ਕਰ ਲਿਆ ਵੀ ਦੇਖੋ, ਜਿਹੜਾ ਚਮੜੇ ਵਾਲਾ ਪਾਣੀ ਹੈ, ਇਹ ਕੁੰਡੀ ਜਲ ਜਿਹੜਾ ਪਾਣੀ ਹੈ ਜਿਹਦੇ ਵਿੱਚ ਚਮੜਾ ਡੁਬੋਇਆ ਜਾਂਦਾ ਹੈ, ਅੰਮ੍ਰਿਤ ਕਿਵੇਂ ਬਣ ਸਕਦਾ ਹੈ? ਤੇ ਮਨ ਵਿੱਚ ਜਦੋਂ ਘਿਰਨਾ ਕਰ ਲਿਆ, ਸਾਰੇ ਜਿਹੜੀ ਸਿੱਖੀ ਸੇਵਕੀ ਸੀ ਸਤਿਗੁਰਾਂ ਦੀ, ਉਹ ਤਾਂ ਛਕਦੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈ ਕੇ। ਤੇ ਪਰ ਉਹਨੇ ਆਖਿਆ ਕਿ ਸਤਿਗੁਰੂ ਜੀ, ਤੁਸੀਂ ਇੰਜ ਕਰੋ ਫਿਰ, ਜਿਹੜਾ ਅੰਮ੍ਰਿਤ ਜਲ ਹੈ ਇਹ ਮੇਰੇ ਕਮੰਡਲ ਦੇ ਵਿੱਚ ਪਾ ਦਿਓ, ਮੈਂ ਬਾਹਰ ਜਾ ਕੇ ਛਕ ਲਵਾਂਗਾ।
ਤੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹ ਕੁੰਡੀ ਜਲ ਜਿਹੜਾ ਸੀ ਅੰਮ੍ਰਿਤ ਬਣਾਇਆ ਸੀ, ਪ੍ਰਭੂ ਪਰਮੇਸ਼ਰ ਦੀ ਬਾਣੀ ਪੜ੍ਹ ਕੇ ਉਹਦੇ ਵਿੱਚ ਇੱਕ ਚੂਲੀ ਪਾ ਦਿੱਤੀ ਕਮੰਡਲ ਦੇ ਵਿੱਚ, ਤੇ ਮਨ ਵਿੱਚ ਘਿਰਨਾ ਕਰਦਾ ਹੈ, ਚੰਗੇ ਮਾੜੇ ਬੁਰੇ ਭਲੇ ਸ਼ਬਦ ਬੋਲਦਾ ਹੈ, ਅਪਸ਼ਗਨ ਬੋਲਦਾ ਹੈ ਵੀ ਇਹ ਕੀ ਚੱਕਰ ਹੈ, ਇਹ ਕਿਵੇਂ ਅੰਮ੍ਰਿਤ ਬਣ ਗਿਆ। ਕੁੰਡੀ ਦਾ ਜਲ ਹੈ ਜਿਸ ਵਿੱਚ ਚਮੜਾ ਡੁਬੋਇਆ ਜਾਂਦਾ ਹੈ, ਚਮੜੇ ਨੂੰ ਡੁਬੋ ਕੇ ਇਸ ਨੂੰ ਨਰਮ ਕਰਕੇ ਤੋਪੇ ਲਗਾਏ ਜਾਂਦੇ ਹਨ, ਜੁੱਤੀਆਂ ਬਣਾਈਆਂ ਜਾਂਦੀਆਂ ਹਨ, ਪਰ ਇਹ ਅੰਮ੍ਰਿਤ ਇਸ ਨੂੰ ਕਿਵੇਂ ਆਪਾਂ ਮੰਨ ਲਵਾਂਗੇ। ਸੋ ਇਸ ਢੰਗ ਤਰੀਕੇ ਦੇ ਨਾਲ ਵਿਚਾਰਾਂ ਕਰਦਾ ਕਰਦਾ ਹੋਇਆ, ਘਿਰਨਾ ਕਰਦਾ ਕਰਦਾ ਹੋਇਆ, ਕਹਿੰਦੇ ਉਹ ਜੋਧਪੁਰ ਜੈਪੁਰ ਕਿਸੇ ਸਮੇਂ ਪਹੁੰਚ ਗਿਆ। ਤੇ ਉਹ ਜਦ ਜੋਧਪੁਰ ਜੈਪੁਰ ਪਹੁੰਚਾ ਹੈ, ਉੱਥੇ ਜਾ ਕੇ ਕਬੀਰ ਜੀ ਦੀ ਲੜਕੀ ਜੋ ਜੈਪੁਰ ਜੋਧਪੁਰ ਵਿਆਹੀ ਜਾਂਦੀ ਹੈ, ਉਹਦੇ ਦਰਬਾਰ 'ਤੇ ਜਾ ਕੇ ਜੋਗੀਆਂ ਦੇ ਮੁਖੀ ਗੋਰਖਨਾਥ ਨੇ ਅਲਖ ਜਗਾਈ। ਅਲਖ ਜਗਾ ਕੇ ਕਹਿਣ ਲੱਗਾ ਕਿ ਬੇਟਾ, ਪਿਆਸ ਲੱਗੀ ਹੋਈ ਹੈ ਤੇ ਮੈਨੂੰ ਜਲ ਚਾਹੀਦਾ ਹੈ। ਤੇ ਦੇਖੋ ਕਾਂਸ਼ੀ ਦੀ ਇਹ ਗਾਥਾ, ਕਾਂਸ਼ੀ ਦੇ ਵਿੱਚ ਅੰਮ੍ਰਿਤ ਛਕਿਆ ਉਹਨੇ, ਕਮੰਡਲ ਦੇ ਵਿੱਚ ਪਵਾਇਆ ਤੇ ਇਹ ਅੰਮ੍ਰਿਤ ਜਲ, ਤੇ ਜਾ ਕੇ ਜੋ ਜੈਪੁਰ ਜੋਧਪੁਰ ਭ੍ਰਮਣ ਕਰਦਾ ਪਹੁੰਚ ਗਿਆ, ਕਮੰਡਲ ਹੱਥ ਵਿੱਚ ਹੀ ਹੈ। ਤੇ ਕਹਿਣ ਲੱਗਾ, ਬੇਟਾ, ਜਿਹੜਾ ਕਮੰਡਲ ਹੈ ਨਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਧੋ ਮਾਂਜ ਕੇ ਇਹਦੇ ਵਿੱਚ ਜਲ ਪਾ ਦੇ। ਇਹ ਬਹੁਤ ਸਮੇਂ ਦਾ ਕਮੰਡਲ ਮੇਰੇ ਕੋਲ ਪਿਆ ਆ ਤੇ ਮੈਂ ਇਹਨੂੰ ਧੋਤਾ ਸਾਫ਼ ਨਹੀਂ ਕੀਤਾ ਹੈ, ਕੋਈ ਇਹਦੇ ਵਿੱਚ ਮਿੱਟੀ ਘੱਟਾ ਨਾ ਹੋਵੇ, ਤੇ ਪੁੱਤਰ ਇਸ ਨੂੰ ਤੂੰ ਧੋ ਮਾਂਜ ਕੇ ਸਾਫ਼ ਸੁਥਰਾ ਕਰਕੇ ਇਹਦੇ ਵਿੱਚ ਜਲ ਮੈਨੂੰ ਪਾ ਦੇ, ਮੈਨੂੰ ਗਰਮੀ ਲੱਗੀ ਹੈ। ਤੇ ਜਿਹੜੀ ਕਬੀਰ ਦੀ ਲੜਕੀ ਕਵਾਲੀ ਹੈ, ਜੈਪੁਰ ਜੋਧਪੁਰ ਵਿਆਹੀ ਜਾਂਦੀ ਹੈ, ਤੇ ਉਸ ਲੜਕੀ ਨੇ ਆਖਿਆ ਵੀ ਇਹ ਸਾਧੂ ਮਹਾਤਮਾ ਰਿਸ਼ੀ ਲੋਕ ਨੇ, ਜਿਹੜੇ ਰਿਸ਼ੀ ਲੋਕ ਹੁੰਦੇ ਨੇ, ਇਹਨਾਂ ਦੇ ਬਰਤਨਾਂ ਦੇ ਵਿੱਚ ਜੋ ਵੀ ਪਦਾਰਥ ਹੁੰਦਾ ਹੈ, ਭਾਵੇਂ ਜੂਠਾ ਹੀ ਹੋਵੇ ਬਰਤਨ, ਇਹ ਅੰਮ੍ਰਿਤ ਰੂਪ ਹੁੰਦਾ ਹੈ। ਤੇ ਉਹਨੇ ਲੜਕੀ ਦੇ ਵਿੱਚ ਹੋਰ ਥੋੜ੍ਹਾ ਜਿਹਾ ਜਲ ਪਾ ਕੇ ਘੁਮਾ ਕੇ ਕਮੰਡਲ ਨੂੰ ਉਹ ਛਕ ਲਿਆ। ਜਦੋਂ ਛਕ ਲਿਆ ਤੇ ਉਸ ਨੂੰ ਫਿਰ ਧੋ ਕੇ ਸਾਫ਼ ਸੁਥਰਾ ਕਰਕੇ ਇੱਕ ਜਲ ਅਲੱਗ ਕਮੰਡਲ ਭਰ ਕੇ ਜਲ ਦਾ ਤੇ ਗੋਰਖਨਾਥ ਨੂੰ ਫੜਾ ਦਿੱਤਾ। ਲਓ ਜੀ, ਕਹਿਣ ਲੱਗੇ, ਮਹਾਂਪੁਰਸ਼ੋ, ਇਹ ਲਓ ਤੁਸੀਂ ਜਲ, ਤੇ ਆਪਣਾ ਜਿਹੜਾ ਪਹਿਲਾ ਜਲ ਸੀ ਮੈਂ ਉਹ ਵਿੱਚ ਪਾ ਕੇ ਆਪਣੇ ਕਮੰਡਲ ਦੇ ਵਿੱਚ ਉਹ ਮੈਂ ਛਕ
ਜੀ, ਮੈਂ ਲੜ ਫੜਿਆ ਤੇਰਾ।
ਮੈਂ ਲੜ ਫੜਿਆ ਤੇਰਾ ਗੁਰੂ ਜੀ, ਮੈਂ ਲੜ ਫੜਿਆ ਤੇਰਾ।
ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ।
ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ। ਮੇਰੀ ਬਾਂਹ ਨਾ ਛੱਡ ਦੇਣਾ ਗੁਰੂ ਜੀ, ਮੈਂ ਲੜ ਫੜਿਆ ਤੇਰਾ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਉਹ ਕਿਉਂ ਨਾ ਤਾਰੂ
ਬੰਦਿਆ।
ਜਿਹੜਾ ਦੁਖੀਆਂ ਦੇ ਕੰਮ ਸਵਾਰਦਾ, ਜਿਹੜਾ ਦੁਖੀਆਂ ਦੇ ਕੰਮ ਸਵਾਰਦਾ, ਉਹ ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ
ਤਾਰੂ ਬੰਦਿਆ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ
ਨਜ਼ਰ ਕਰੇ,
ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ
ਨਜ਼ਰ ਕਰੇ।
ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਮੇਰਾ ਮਨ ਤਨ ਸੀਤਲ ਹੋਵੇ, ਮੇਰਾ ਮਨ ਤਨ
ਸੀਤਲ ਹੋਏ।
ਜੀ ਮੇਰਾ ਮਨ ਤਨ ਸੀਤਲ ਹੋਵੇ, ਮੇਰਾ
ਮਨ ਤਨ ਸੀਤਲ ਹੋਏ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ, ਉਹ ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ। ਇੱਕ ਨਜ਼ਰ ਨਾਲ ਬਦਲ ਦਵੇ ਓ, ਇੱਕ ਨਜ਼ਰ ਨਾਲ ਬਦਲ ਦਵੇ ਓ ਮੱਥੇ ਦੀਆਂ ਲਕੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਆ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।